ਸੇਵਾ ਤਾਂ ਦੇ ਚੁੱਕੀ ਗਈ ਆ ਕਿ ਕੁਝ ਕਈ ਲਈ ਇਹ ਵੀ ਬੜੀ ਦੁੱਖਦਾਈ ਆ ਹੁੰਦੇ ਸਮੇਂ ਦੇ ਵਿੱਚ ਕੋਈ ਨੁਕਸਾਨ ਜ਼ਿਆਦਾ ਹੋਇਆ ਬਾਕੀ ਮਾਹ ਪੁਰਖਾਂ ਦਾ ਸੰਜੋਗ ਆ ਕਿ ਉਹ ਕੁਝ ਇਹਨਾਂ ਦੇ ਬਦੌਲਤ ਸਾਰਾ ਕੁਝ ਸੰਗਤ ਵੀ ਆਈ ਸਭ ਕੁਝ ਆ ਇਹਨਾਂ ਕਰਕੇ ਸਾਰਾ ਬੰਨ ਵਜਣਾ ਤੇ ਬਾਕੀ ਸਤਰਾਮ ਸਿੰਘ ਜੀ ਬਗਸਤਰਾ ਗੁਰੂ ਦੇ ਬਾਗਲੇ ਬਾਬਾ ਕਰਪਾਲ ਸਿੰਘ ਜੀ ਤੇ ਬਾਬਾ ਕਲਵੀਰ ਜਿਹੜੇ ਨਾਲ ਸੇਵਾ ਕਰਾਉਂਦੇ ਇਹ ਕਿੰਨੇ ਚੇ ਚੇ ਪੀਚਾ ਜਿਹੜਾ ਇਹ ਮਹੀਨਾ ਦੋ ਮਹੀਨਾ ਲਾ ਕੇ ਚੱਲੋ ਜਿਆਦਾ ਵੀ ਭਾਵੇਂ ਲੱਗ ਜੇ ਅੱਜ ਅੱਜ ਕੱਲ ਦੇ ਜਿਹੜੇ ਸ਼ੁਰੂ ਹੋਏ ਆ ਜੀ ਹਾਂ ਜੀ ਹਾਂ ਜੀ ਕੱਲ ਦੇ ਹਾਂ ਜੀ ਕੱਲ ਦੇ ਜਲ ਪਾਣੀ ਚੱਲ ਰਿਹਾ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਵੀ ਚੜ ਕੇ ਇੱਥੇ ਪਹੁੰਚੋ ਜਾਣ ਕੇ ਸੇਵਾ ਕਰਨ ਤੇ ਟਰਾਲੀਆਂ ਲਿਓਣ ਟੋੜੇ ਲਿਓਣ ਭਰ ਕੇ ਮਿੱਟੀ ਦੇ ਤੇ ਮਹਾਪੁਰਸ਼ਾ ਨਾਲ ਸੰਯੋਗ ਦੇਣ ਬਾਅਦ ਤੋਂ ਬਾਅਦ ਸੰਗਤਾਂ ਆਉਣ ਫਦੇਜੀ ਪਿੰਡ ਸਾਡਾ ਪਿਟੇ ਵਾੜਿਆ ਜੀ ਅਸੀਂ ਉੱਥੋਂ ਸੇਵਾ ਲੈ ਕੇ ਆਏ ਆ ਮਿੱਟੀ ਦੀ ਆਹ ਟਰਾਲੇ ਲੱਦ ਕੇ ਲਿਆਏ ਆ ਉਹਨਾਂ ਤੋੜੇ ਨਾਲ ਪਰ ਪਰ ਕੇ ਇੱਥੇ ਲਾਵਾਂਗੇ ਬਾਬੇ ਦੀ ਸੇਵਾ ਦੇ ਵੱਲੋਂ ਜਿਹੜਾ ਮਹਾਂਪੁਰਖਾਂ ਦੀ ਹਕਮਾਨ ਗੁਰੂ ਕਾ ਬਾਗ ਵਾਲੇ ਅਸੀਂ ਇਸ ਟਾਈਮ ਤੇ ਕੋਹਨੇ ਵਾਲੇ ਬੇੜ ਤੇ ਜੋ ਤੁਸੀ ਬੰਨ ਇਹ ਸੇਵਾ ਕਾਰ ਸੇਵਾ ਸੰਪਲਦਾਏ ਗੁਰੂ ਕਾ ਬਾਗ ਵਾਲੇ ਬਾਬਾ ਸੰਤ ਬਾਬਾ ਸੁਤਨਾਮ ਸਿੰਘ ਜੀ ਹੋਣਾ ਵੱਲੋਂ ਔਰ ਸਾਰੇ ਸਮੂਹ ਜਥੇਦਾਰਾਂ ਦੀ ਨਿਗਰਾਨੀ ਹੇਠ ਸਾਰੇ ਲੱਗ ਕੇ ਤੇ ਸੰਗਤ ਦੀ ਨਿਗਰਾਨੀ ਹੇਠ ਗੁਰੂ ਦੀ ਕਿਰਪਾ ਦੇ ਨਾਲ ਇਹ ਬੰਨ ਜਿਹੜਾ ਬੰਨਣ ਦਾ ਜਾ ਰਹੀ ਹੈ ਸੰਗਤ ਸਾਰੇ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੀ ਵੀ ਸੰਗਤ ਵਾ ਉਹ ਵੱਧ ਤੋਂ ਵੱਧ ਮਿੱਟੀ ਜਿਹੜੀ ਆ ਉਹ ਟਰਾਲੀਆਂ ਜਿਹੜੀ ਲੈ ਕੇ ਆਉਣੀਆਂ ਉਹ ਬੋਰੀਆਂ ਭਰ ਕੇ ਲੈ ਕੇ ਆਉਣ ਤਾਂ ਕਿ ਜਿਹੜਾ ਜਲਦੀ ਤੋਂ ਜਲਦੀ ਬੰਨ ਪੂਰਾ ਜਾਵੇ ਇਸ ਟਾਈਮ ਤੇ ਇਸ ਜੋ ਹਵਾ ਵਾ ਪਾਣੀ ਦਾ ਬਹੁਤ ਜ਼ਿਆਦਾ ਤੇਜ਼ ਵਾ ਪਹਿਲੇ ਨਾਲੋਂ ਫੇਰ ਵੀ ਹੁਣ ਜਿਹੜਾ ਵਾ 4-4 ਫੁੱਟ ਪਾਣੀ ਫੇਰ ਉੱਪਰ ਚੜ ਗਿਆ ਹੈ ਤੇ ਹਾਂ ਇੱਕ ਵਾਰ ਆ ਗਿਆ ਸੀਗਾ ਕਿੱਥੇ ਹਾਂ ਥੱਲੇ ਚਲੇ ਗਿਆ ਸੀਗਾ ਦੁਬਾਰਾ ਹੁਣ ਪਾਣੀ ਛੱਡਣ ਤੇ ਫੇਰ 2.3 ਫੁੱਟ ਪਾਣੀ ਫੇਰ ਉੱਪਰ ਹੋਇਆ ਤੇ ਇਹ ਹੁਣ ਸਾਰੀ ਸੰਗਤ ਜਿਹੜੀ ਆ ਉਹ ਮਤਲਬ ਜਤਨ ਕਰੇ ਜੋ ਛੇਤੀ ਛੇਤੀ 11:30 ਵਜੇ ਤਾਂ ਕਿ ਜੋ ਪਿੰਡਾਂ ਦੀ ਜਿਹੜੀ ਆ ਸਹੂਲਤ ਪਿੰਡਾਂ ਨੂੰ ਸਹੂਲਤ ਹੋ ਗੁਰਜੋਵੰਜੀ ਸਿੰਘ ਵਾਏ ਗੁਰਜੀ ਦਾ ਖਾਲਸਾ ਵਾਏ ਗੁਰਜੀ ਦੀ ਫਤਿਹ ਬਾਗ ਰੂਜੀ ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਬਣ ਲਾਇਆ ਵਾ ਬਾਬਾ ਸਤਰਾਮ ਸਿੰਘ ਜੀ ਇਹੇਦਾਰ ਬਾਬਾ ਜਗੀਰ ਸਿੰਘ ਜੀ ਬਾਬਾ ਕਲਬੀਰ ਸਿੰਘ ਜੀ ਸੇਵਾ ਉਹਨਾਂ ਦੀ ਚੱਲ ਰਹੀ ਆ ਮਿੱਟੀ ਆਉਂਦੀ ਆ ਐਵੇਂ 10 12 ਟਰਾਲੇ ਮਿੱਟੀ ਦੇ ਭਰ ਕੇ ਲਾਏ ਪਿੰਡ ਘਿਟੇ ਵੱਡ ਤੋਂ ਤੋਂ ਸਾਥ ਸੇਵਾ ਚ ਲਾਉਂਦੇ ਨੇ ਬਹੁਤ ਵਧੀਆ ਬੰਨ ਬੰਨ ਲੜੇ ਸੇਵਾ ਵੱਢੀ ਕਰਦੇ ਨੇ ਤੇ ਸੰਗਤ ਵੱਤੋਂ ਵੱਧ ਆਵੇ ਸੰਗਤ ਦੀ ਬਹੁਤ ਲੋੜ ਆ ਇੱਥੇ ਲੋ ਆਪਣੇ ਤੋੜੇ ਭਰ ਭਰ ਕੇ ਲਿਆਉਣਾ ਮਿੱਟੀ ਦੇ ਤੋੜ ਸੰਗਤ ਆ ਤੋੜਿਆਂ ਦੀ ਲੋੜ ਆ ਇੱਥੇ ਤੋੜੇ ਭਰ ਭਰ ਕੇ ਮਿੱਟੀ ਦੇ ਲਿਆਉਣ ਸਾਰੇ ਪਿੰਡ ਵਾਸੀਆਂ ਬੇਨਤੀ ਹੈ ਹੋਈ ਹਾਂਜੀ ਆਪਣਾ ਮਹਤਾਬ ਸਿੰਘ ਹਰਤਾ ਜੀ ਤੁਹਾਨੂੰ ਆਏ ਤੁਸੀਂ ਸੇਵਾ ਲਈ ਅਸੀਂ ਧਾਰੀਵਾਲ ਉਧਰ ਪੈਂਦੇ ਸਾਡਾ ਟਾਰੀ ਵਾਗਾ ਬਾਟਰ ਲਾਗੇ ਅਸੀਂ ਉਥੋਂ ਆਏ ਆਂ ਦੇਖ ਰਹੇ ਆਂ ਕਿ ਬੜੀ ਗਿਣਤੀ ਵਿੱਚ ਨੌਜਵਾਨ ਜਿਹੜੇ ਨੇ ਬੋਰੀਆਂ ਨਾਲ ਇਹ ਜਿਹੜਾ ਪਾਲਿਆ ਇਸ ਦਾ ਪਾਣੂ ਕਰਦੇ ਆ ਇਹ ਕਿੰਨਿੰਗ ਸੰਗਤਾਈ ਦਾ ਸੰਗਤ ਸਾਡੇ ਪਿੰਨੋਂ ਕੋਈ ਸੌ ਜੀ ਆਇਆ ਛੇ ਟੈਰੀ ਟਰੱਕ ਜਿਹੜਾ ਭਰ ਕੇ ਆ ਬਾਬਿਆਂ ਦਾ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਬਾਬਿਆਂ ਵੱਲੋਂ ਬਾਬਾ ਸਨਾਮ ਸਿੰਘ ਜੀ ਬਾਬਾ ਕਲਵੀਰ ਸਿੰਘ ਜੀ ਉਹਨਾਂ ਵੱਲੋਂ ਅਸੀਂ ਸੇਵਾ ਦੇ ਇਥੇ ਆਏ ਆਂ ਇਕ ਸਵੇਰ ਤੱਕ ਨਾ ਬਾਈ ਲਓ ਬੰਦ ਨੇ ਸਵੇਰ ਦੇ ਲੱਗੇ ਆ ਜੀ ਦੇਖੋ ਕੋਈ 10 12 ਫੁੱਟ ਹੋ ਗਿਆ ਕਾਰਜ ਪੂਰਾ ਹਾਂਜੀ ਤੇ ਇਹ ਲਗਾਤਾਰ ਲਗਾਤਾਰ ਲੱਗੀ ਆ ਸੰਗਤ ਹਾਂਜੀ ਬਾਬਿਆਂ ਦਾ ਹੁਕਮ ਆ ਉਹਨਾਂ ਦਾ ਹੁਕਮ ਪਵਾਵਾਂਗੇ ਪੂਰਾ ਜਿਸ ਤਰ੍ਹਾਂ ਉਹਨਾਂ ਦੀ ਇੱਛਾ ਹੋਵੇਗੀ ਆਪਣਾ ਆਪਣਾ ਪਿੰਡ ਤੋਲਾ ਨੰਗਾ ਰਾਏ ਹਾਂ ਸੀ ਲੱਗੇ ਆ ਤੇ ਇੱਥੇ ਜਿਹੜੇ ਕੋਨੇ ਵਾਲੇ ਰਿਪੀਓ ਬੱਤੀ ਦੇ ਨੌਜਵਾਨ ਦੇ ਆ ਕਿੰਨੇ ਕਿ ਨੌਜਵਾਨ ਆਏ ਇਹ ਸਾਰੀ ਸੰਗਤ ਆਈ ਆ ਜੀ ਇੱਕ ਪਿੰਡ ਦੀ ਸੰਗਤ ਨਹੀਂ ਆ ਪੂਰਾ ਇਲਾਕੇ ਦੀ ਸੰਗਤ ਆ ਤੇ ਬਾਬਾ ਬਾਬਾ ਜਗੀਰ ਸਿੰਘ ਤੇ ਬਾਬਾ ਉਸਨਾਮ ਸਿੰਘ ਦੀ ਰਹਿਨਮਾਈ ਹੇਠ ਇੱਥੇ ਸੰਗਤ ਆਈ ਆ ਇੱਥੇ ਯਾਨੀ ਕਿ ਤੋੜਿਆਂ ਦੀ ਤੇ ਮਿੱਟੀ ਦੀ ਬਹੁਤ ਲੋੜ ਆ ਤੋੜੇ ਭਰ ਕੇ ਆਉਣ ਤੇ ਮਿੱਟੀ ਜਾਵੇ ਬਾਕੀ ਸੰਗਤ ਸਾਰੀ ਲੱਗੀ ਆ ਤੇ ਯਾਨੀ ਕਿ ਉਹਨਾਂ ਦੀ ਰਹਿਨਮਾਈ ਹੇਠ ਬਾਬਾ ਯਾਰਾ ਸਿੰਘ ਉਹਦਾ ਬਸ ਉਸਨਾਮ ਸਿੰਘ ਤੇ ਬਾਬਾ ਜਗੀਰ ਸਿੰਘ ਸੀ ਤੋੜਿਆਂ ਦੀ ਸੇਵਾ ਤੇ ਮਿੱਟੀ ਲੈ ਕੇ ਆਓ ਵਾਟੋ ਵਾਟੋ ਤੋੜੇ ਮਿੱਟੀ ਤੇ ਸੰਗਤ ਪਹੁੰਚੇ ਵਾਟੋ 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 ਵਾਟੋ